ਇੱਥੇ ਉਹਦਾ ਰਾਸ਼ਨ ਕਾਰਡ, ਆਧਾਰ ਕਾਰਡ, ਵੋਟ ਕਾਰਡ ਨਾ ਬਣੇ। ਸਿਰਫ ਪੰਜਾਬ ਦੇ ਜਿਹੜੇ ਮੂਲ ਨਿਵਾਸੀ ਉਹਨਾਂ ਦਾ ਹੀ ਸਾਰਾ ਕੁਝ ਹੋਣਾ ਚਾਹੀਦਾ। ਜਦੋਂ ਅਸੀਂ ਬਾਹਰ
ਡੋਮੀਸਾਈਲ ਨਹੀਂ ਬਣਨਾ ਚਾਹੀਦਾ ਜੀ, ਡੋਮੀਸਾਈਲ ਨਹੀਂ ਬਣਨਾ ਚਾਹੀਦਾ।
ਡੋਮੀਸਾਈਲ ਨਹੀਂ ਬਣਨਾ ਚਾਹੀਦਾ। ਜਿਹੜਾ ਅਸੀਂ ਸਾਡਾ ਆਪਦਾ ਹੱਕ ਆ, ਉਹ ਤਾਂ ਮੰਗਣਾ ਹੀ ਆ। ਕਾਨੂੰਨ ਬਣਾਉਣ, ਜਦੋਂ ਬਾਹਰਲੇ ਸੂਬਿਆਂ ਦੇ ਬਣੇ ਹੋਏ ਨੇ, ਫਿਰ ਸਾਡੇ ਇੱਥੇ ਕਿਉਂ ਨਹੀਂ ਬਣਦਾ? ਇੱਥੇ ਹੀ ਬਣਾਉਣਾ ਚਾਹੀਦਾ ਸੀ, ਇਹੀ ਮੰਗ ਕਰਦੇ।
ਅੱਜ ਭੋਗ ਦਾ ਸਮਾਗਮ ਸੀ। ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਭੋਗ ਪੈ ਜਾਂਦਾ ਜੀ ਤਾਂ ਉਦੋਂ ਕਿਸੇ ਇਨਸਾਨ ਦੀ ਜੀਵਨ ਦੀ ਜਿਹੜੀ ਹੈਗੀ ਆ ਸਾਰੀਆਂ ਰਸਮਾਂ ਦੀ ਸਮਾਪਤੀ ਹੈ। ਅੱਜ ਇਹ ਆਗਾਜ਼ ਹੈ ਕੋਈ ਨਵਾਂ ਜਾਂ?
ਇਹ ਨਵਾਂ ਆਗਾਜ਼ ਹੀ ਹੈ ਪੰਜਾਬ ਵਾਸਤੇ, ਪੰਜਾਬ ਦਾ ਵਪਾਰ ਦਾ ਵਾਸਤੇ। ਸਾਰੇ ਮੈਂ ਪੰਜਾਬ ਇਹ ਨਹੀਂ ਕਰਨਾ ਨਾ ਹੋਵੇ ਹਾਂ ਜ਼ਰੂਰੀ। ਸਾਡਾ ਕਿਸੇ ਨਾਲ ਨਿੱਜੀ ਉਹ ਕੁਛ ਨਹੀਂ ਹੈ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਜਿਹੜਾ ਪੰਜਾਬ ਦਾ ਜਿੱਥੇ ਵਸਦਾ, ਚਾਹੇ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਈਸਾਈ ਆ, ਸਿੱਖ ਆ, ਚਾਹੇ ਸਾਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਣੀ ਆ ਤੇ ਪੰਜਾਬ ਵਾਸਤੇ ਸਾਨੂੰ ਲੜਨਾ ਚਾਹੀਦਾ।
ਤੇ ਕਿਸ ਤਰ੍ਹਾਂ ਦੀ ਮੁਹਿੰਮ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਰਹੂਗੀ ਇਹਦਾ? ਇਹ ਸ਼ਾਂਤਮਈ ਚੱਲੂਗੀ, ਪ੍ਰੋਟੈਸਟ ਹੋਊਗਾ, ਕੀ ਹੋਊਗਾ ਇਹਦੇ ਵਿੱਚ, ਕਾਨੂੰਨੀ ਕਾਰਵਾਈ ਕਰਨੀ?
ਜਿਹੜਾ ਹੈਗਾ ਸੰਘਰਸ਼।
ਤੇ ਹੁਣ ਕਿਸ ਪਾਸੇ ਵੱਲ ਚੱਲ ਪਏ ਜਾ ਰਹੇ?
ਹੁਣ ਡੀਸੀ ਦਫ਼ਤਰ ਵੱਲ ਜਾਣਾ, ਉੱਥੇ ਜਾ ਕੇ ਜਿਹੜਾ ਹੈਗਾ ਹੋ ਗਿਆ।
ਜੀ, ਤੇ ਅੱਜ ਜਿਹੜੀ ਤੁਸੀਂ ਆਪਣੇ ਵਿਚਾਰ ਰੱਖੇ ਆ ਜੀ, ਉਹਨਾਂ ਵਿੱਚੋਂ ਤੁਸੀਂ ਕੀ ਖਾਸ ਜਿਹੜਾ ਆਪਣਾ ਪੁਆਇੰਟ ਰੱਖਿਆ ਹੈ, ਜਿਹੜਾ ਤੁਸੀਂ ਚਾਹੁੰਦੇ ਹੋ ਕਿ ਇਸ ਮਸਲੇ ਦੇ
ਸਾਡੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਬਾਸਿੰਦੇ ਨੇ, ਜਿਹੜੇ ਪੰਜਾਬ ਦੇ ਜੰਮੇ ਜਾਏ ਨੇ, ਉਹ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਸਰਕਾਰਾਂ ਦੀ ਬੋਲੀ ਬੋਲਣ ਨਾ।
ਜੀ, ਤੇ ਸਰਕਾਰਾਂ
ਸਾਹਮਣੇ ਇੱਕ ਵਾਰੀ, ਸਾਹਮਣੇ ਇੱਕ ਵਾਰੀ।
ਬੰਦ ਕਰੋ, ਬੰਦ ਕਰੋ। ਪ੍ਰਵਾਸੀਆਂ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪ੍ਰਵਾਸੀਆਂ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪ੍ਰਵਾਸੀਆਂ ਦੀਆਂ ਫੋਟੋਆਂ ਆਧਾਰ ਕਾਰਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪ੍ਰਵਾਸੀਆਂ ਦੇ ਆਧਾਰ ਕਾਰਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ।
ਇਹ ਜਿਹੜਾ ਕਾਨੂੰਨ ਬਾਕੀ ਰਾਜਾਂ ਦੀ ਤਰਜ਼ ਤੇ ਇੱਥੇ।
ਵੀ ਬਣਵਾਈਏ। ਸੋ ਸੰਗਤ ਨੂੰ ਬੇਨਤੀ ਆ ਕਿ ਤੁਹਾਡੇ ਆਲੇ ਦੁਆਲੇ ਮੁਹੱਲਿਆਂ ਦੇ ਵਿੱਚ, ਚਾਹੇ ਪਿੰਡਾਂ ਦੇ ਵਿੱਚ ਜਿੱਥੇ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਦੀ ਪੀਸੀਸੀ ਲਾਜ਼ਮੀ ਹੋਵੇ ਔਰ ਪੁਲਿਸ ਵੈਰੀਫਿਕੇਸ਼ਨ ਤਾਂ ਲਾਜ਼ਮੀ ਹੋਵੇ।
ਦੂਰ ਦੂਰ ਤੋਂ ਸਿੱਖ ਜਥੇਬੰਦੀਆਂ hoshiyarpur ਦੇ ਵਿੱਚ ਆ ਚੁੱਕੇ ਨੇ।
ਨਾਲੇ ਉਹਨਾਂ ਦਾ ਜਿਹੜੇ ਪ੍ਰਵਾਸੀ ਉੱਥੇ ਨਜਾਇਜ਼ ਕਬਜ਼ੇ ਲਾ ਕੇ ਬੈਠੇ ਹੋਆ, ਉਹ ਵੀ ਚੁਕਾਏ ਜਾਣ। ਔਰ ਅਸੀਂ ਪਿੰਡਾਂ ਦੀਆਂ ਸਰਪੰਚਾਂ ਨੂੰ, ਪੰਚਾਂ ਨੂੰ, ਪੰਚਾਇਤਾਂ ਨੂੰ, ਮੁਹੱਲਿਆਂ ਦੇ ਐਮਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਪ੍ਰਵਾਸੀ ਮੁਹੱਲਿਆਂ ਪਿੰਡਾਂ ਵਿੱਚ ਵਸਦੇ ਆ, ਉਹਨਾਂ ਦੀ ਪੀਸੀਸੀ ਪੂਰੀ ਹੋਵੇ ਤੇ ਉਹਨਾਂ ਦੇ ਖਿਲਾਫ ਮਤੇ ਪਾਏ ਜਾਣ।
ਪੰਜਾਬ ਦਾ ਉਜਾੜਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦਾ ਉਜਾੜਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਵਿਸ਼ਵਾਸ ਕਰਕੇ ਕਿਹਾ ਵੀ ਤੁਸੀਂ ਹੋਰ ਨਹੀਂ।
ਸਾਡਾ ਏਕਾ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ। ਪ੍ਰਵਾਸੀਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਓ, ਪ੍ਰਵਾਸੀਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਓ। ਪ੍ਰਵਾਸੀਆਂ ਦੇ ਵੋਟਰ ਕਾਰਡ ਰੱਦ ਕਰੋ, ਪ੍ਰਵਾਸੀਆਂ ਦੇ ਆਧਾਰ ਕਾਰਡ ਰੱਦ ਕਰੋ। ਬੋਲੇ ਸੋ ਨਿਹਾਲ। ਪੰਜਾਬ
ਮੁਰਦਾਬਾਦ,
ਪੰਜਾਬ ਪੰਜਾਬ
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਭਗਵੰਤ ਮਾਨ।
ਮੁਰਦਾਬਾਦ,
ਪੰਜਾਬ ਸਰਕਾਰ, ਪੰਜਾਬ ਸਰਕਾਰ। ਕੇਜਰੀਵਾਲ ਕੇਜਰੀਵਾਲ।
ਮੁਰਦਾਬਾਦ,
ਪੰਜਾਬ ਸਰਕਾਰ, ਪੰਜਾਬ ਸਰਕਾਰ। ਭਗਵੰਤ ਮਾਨ, ਸੈਂਟਰ ਸਾਹਿਬ, ਸੈਂਟਰ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਪੰਜਾਬ ਦੇ ਵਿੱਚ ਪ੍ਰਵਾਸੀਆਂ ਵਿਰੁੱਧ ਸਖਤ ਕਾਨੂੰਨ ਬਣਾਉਣ ਲਈ ਇਹ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਪੰਜਾਬ ਭਰ ਤੋਂ ਆਈ।
ਸੰਗਤ ਜਥੇਬੰਦੀਆਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ ਔਰ ਪ੍ਰਵਾਸੀਆਂ ਵਿਰੁੱਧ ਜੋ ਤੱਕ।
ਤੇ ਕਿੱਦਾਂ ਦੇਖਦੇ ਹੋ ਭਾਜੀ?
ਸਰ, ਮੈਨੂੰ ਕਹਿ ਗਏ, ਕਹਿੰਦੇ ਕਿ 10 ਦਿਨ 'ਚ ਚਲਾਨ ਪੇਸ਼ ਕਰਾਂਗੇ। ਤੇ ਹੁਣ ਥੋੜ੍ਹੇ ਅਸੀਂ ਵੀ ਹਰਵੀਰ ਦੇ ਉਹਦਾ ਅਰਦਾਸ ਕਰਾਉਣੀ ਸੀ ਤੇ ਉਹਦੇ ਕਰਕੇ ਥੋੜ੍ਹੇ ਜਿਹੇ ਉੱਧਰ ਸੀਗੇ। ਉਹ ਪਹਿਲਾਂ ਹੀ ਇੰਨਾ ਔਖਾ ਹੋ ਕੇ ਗਿਆ ਸੀ, ਚਾਹੁੰਦੇ ਸੀ ਵੀ ਉਹ ਉਹਦੀ ਮਿੱਟੀ ਨਹੀਂ ਖਰਾਬ ਕਰਨੀ ਚਾਹੁੰਦੇ ਸੀ ਉਹ, ਅਸੀਂ ਤਾਂ ਕਰਕੇ ਉੱਧਰ ਸੀ। ਹੁਣ ਸਾਨੂੰ ਕੋਰਟ ਨੇ 26 ਤਰੀਕ ਦਿੱਤੀ ਆ, ਉਦੋਂ ਅਸੀਂ ਦੇਖਦੇ ਹਾਂ ਕੀ ਕਰਦੇ।
ਤੇ ਜਿਸ ਤਰ੍ਹਾਂ ਨਾਲ ਭਾਜੀ ਅੱਜ ਪੰਜਾਬੀਆਂ ਨੇ, ਹੁਸ਼ਿਆਰਪੁਰ ਵਾਸੀਆਂ ਨੇ, ਸਿੱਖ ਜਥੇਬੰਦੀਆਂ ਨੇ ਤੁਹਾਡਾ ਸਾਥ ਦਿੱਤਾ ਹੈ, ਕਿਸ ਤਰ੍ਹਾਂ ਨਾਲ ਦੇਖਦੇ ਹੋ ਜੀ?
ਜੀ ਸਾਰੇ ਬਹੁਤ ਸਾਥ ਦਿੰਦੇ ਪਏ ਆ ਜੀ।
ਮੈਂ ਸਾਰਿਆਂ ਦੇ ਆਇਆਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਜੀ। ਜਿਹੜਾ ਹਰਵੀਰ ਲਈ ਖੜਾ ਜੀ, ਅਸੀਂ ਉਹਦਾ ਤਹਿ ਦਿਲ ਤੋਂ ਜੀ ਸ਼ੁਕਰਗੁਜ਼ਾਰ ਕਰਦੇ ਹਾਂ ਜੀ।
ਤੇ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਆ ਜੀ, ਜਿਹੜਾ ਦਰਿੰਦਾ ਆ ਜਿਹੜਾ, ਉਹਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਜਿਹੜੀ ਆ ਮਤਲਬ ਉਸ ਦਰਿੰਦੇ ਨੂੰ ਦਿੱਤੀ ਜਾਵੇ ਜੀ। ਉਹੀ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ, ਜੇ ਤੋਂ ਕੋਈ ਭੈੜੀ ਸਜ਼ਾ ਜੀ ਉਹ ਵੀ ਉਹਨੂੰ ਦੇਣੀ ਚਾਹੀਦੀ ਆ। ਹਾਂ।
ਅਸੀਂ ਤਾਂ ਇਹੀ ਮੰਗ ਕਰਦੇ, ਜੋ ਸਾਡੇ ਪੰਜਾਬ ਦੀ ਬੱਚੀ ਨਾਲ ਉਹਨੇ ਅੱਜ ਕੀਤਾ ਵਾ, ਉਹਨੂੰ ਸੇਮ ਉਹੀ ਕੱਲ੍ਹ ਨੂੰ ਹੋਰ ਕਿਸੇ ਬੱਚੇ ਨਾਲ ਨਾ ਕਰੇ, ਉਹਨੂੰ ਸੇਮ ਉਹੀ ਮਤਲਬ ਸਜ਼ਾ ਦਿੱਤੀ ਜਾਵੇ। ਅਸੀਂ ਇਹੀ ਇਨਸਾਫ ਚਾਹੁੰਦੇ ਹਾਂ। ਠੀਕ ਹੈ, ਅਸੀਂ ਐਸੇ ਲਾਵਾਂਗੇ ਧਰਨੇ। ਸਾਨੂੰ ਕੋਈ ਸਰਕਾਰਾਂ ਦਾ ਡਰ ਨਹੀਂ, ਸਾਨੂੰ ਮਰਨ ਮਰਾਉਣ ਦਾ ਡਰ ਨਹੀਂ, ਸਾਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਅਸੀਂ ਮਰਨਾ ਤੇ ਇੱਕ ਦਿਨ ਮਰਨਾ ਹੀ ਆ, ਜਿਹਦੇ ਮਰਨਾ ਮਰਨਾ ਹੀ ਆ। ਫਿਰ ਮਰਨਾ ਤਾਂ ਬਈ ਐਸਾ ਚੰਗਾ ਕੰਮ ਕਰਕੇ ਮਰੋ ਜਿਹੜਾ ਪੂਰੀ ਦੁਨੀਆ ਯਾਦ ਰੱਖੇ। ਬਸ ਮੇਰਾ ਇੱਕ ਹੀ ਕਹਿਣਾ ਆ, ਠੀਕ ਹੈ ਜੀ। ਧਰਨੇ ਲਾਵਾਂਗੇ ਐਸੇ ਹੀ, ਮਤਲਬ ਜੋ ਸਾਡੇ ਤੋਂ ਹੋ ਸਕਿਆ ਅਸੀਂ ਪਰਿਵਾਰ ਲਈ ਕਰਾਂਗੇ। ਹਾਂਜੀ।